ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ NTT ਦਾ ਕੋਰਸ ਹੁੰਦਾ ਕੀ ਹੈ। ਕਈ ਬੱਚਿਆਂ ਨੂੰ ਇਹ ਨਹੀਂ ਪਤਾ ਕਿ NTT course ਹੁੰਦਾ ਕੀ ਹੈ। ਸਾਰੀ ਗੱਲਬਾਤ ਆਪਾਂ ਇਸੇ ਹੀ ਵੀਡੀਓ 'ਚ ਕਰਾਂਗੇ। ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। NTT course ਕੀ ਹੈ, ਯੋਗਤਾ ਕੀ ਹੈ, ਐਡਮਿਸ਼ਨ ਕਿਵੇਂ ਲਈਏ, syllabus and exam pattern, fees ਅਤੇ ਕਾਲਜ ਅਤੇ ਨੌਕਰੀ ਤਨਖਾਹ ਕੀ ਹੁੰਦੀ ਹੈ, ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ Postive Harry Punjab ਚੈਨਲ ਨੂੰ ਸਬਸਕ੍ਰਾਈਬ ਕਰਕੇ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਬੱਚੇ ਤੱਕ ਪਹੁੰਚ ਸਕੇ। ਨਾਲ ਹੀ ਆਪਣਾ ਟੈਲੀਗ੍ਰਾਮ ਚੈਨਲ ਲਿੰਕ ਮਿਲ ਜਾਏਗਾ ਆਪਣਾ ਡਿਸਕ੍ਰਿਪਸ਼ਨ 'ਚ, ਉਸ ਨੂੰ ਜੁਆਇਨ ਜ਼ਰੂਰ ਕਰ ਲੈਣਾ। ਸਿੱਧਾ ਤੁਸੀਂ ਸਰਚ ਵੀ ਕਰ ਸਕਦੇ ਹੋ Postive Harry Punjab ਨੂੰ। ਦੋਸਤੋ, ਜ਼ਿਆਦਾ ਸਮਾਂ ਲੈਂਦੇ ਹੋਏ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਕਿ NTT course ਹੁੰਦਾ ਕੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ NTT course ਕੀ ਹੈ। NTT course ਦਾ ਪੂਰਾ ਨਾਮ ਹੈ ਨਰਸਰੀ ਟੀਚਰ ਟ੍ਰੇਨਿੰਗ ਕੋਰਸ। ਤਾਂ ਇਹ ਕੋਰਸ ਬੱਚਿਆਂ ਦੀ ਪ੍ਰੀ ਪ੍ਰਾਇਮਰੀ ਅਤੇ ਨਰਸਰੀ ਸਿੱਖਿਆ ਦੇ ਲਈ ਬਣਾਇਆ ਗਿਆ ਹੈ। ਕੋਰਸ ਦੀ ਦੋਸਤੋ ਮਿਆਦ ਕੀ ਹੈ? 1 ਸਾਲ ਦਾ ਕੋਰਸ ਹੈ। ਕਈ ਇੰਸਟੀਚਿਊਟਾਂ ਵਿੱਚ 2 ਸਾਲ ਦਾ ਕੋਰਸ ਹੈ। ਇਸ ਦਾ ਮੁੱਖ ਉਦੇਸ਼ ਹੈ ਬੱਚਿਆਂ ਦੀ ਆਰੰਭਿਕ ਸਿੱਖਿਆ ਤੇ ਪਾਠ ਪੜ੍ਹਾਉਣਾ ਅਤੇ ਬੱਚਿਆਂ ਦੇ ਮਨੋਵਿਗਿਆਨ, ਕਲਾ, ਗੀਤ, ਕਹਾਣੀਆਂ ਅਤੇ ਖੇਡਾਂ ਦੇ ਜ਼ਰੀਏ ਸਿੱਖਣਾ। ਪ੍ਰੀ ਸਕੂਲ, ਡੇ ਕੇਅਰ ਸੈਂਟਰਾਂ ਵਿੱਚ ਅੱਜ ਅਧਿਆਪਕ ਬਣਾਉਣਾ। ਠੀਕ ਹੈ ਦੋਸਤੋ, ਪਤਾ ਲੱਗ ਗਿਆ ਕਿ NTT ਦਾ ਪੂਰਾ ਨਾਮ ਕੀ ਹੁੰਦਾ ਹੈ, ਇੱਕ ਲਈ ਕੋਰਸ ਹੁੰਦਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਯੋਗਤਾ। ਦੋਸਤੋ, ਯੋਗ ਇਸ ਲਈ ਕੀ ਚਾਹੀਦੀ ਹੈ? ਮੈਟ੍ਰਿਕ ਪਾਸ ਲਾਜ਼ਮੀ ਹੋਣਾ ਚਾਹੀਦਾ, ਵੈਸੇ ਤਾਂ ਪਲੱਸ 2 ਲਾਜ਼ਮੀ ਹੋਣਾ ਚਾਹੀਦਾ ਹੈ, ਥੋੜੀ ਗਲਤੀ ਹੋ ਗਈ ਹੈ। 12ਵੀਂ ਪਾਸ ਹੋਣਾ ਚਾਹੀਦਾ ਹੈ। ਉਮਰ 18 ਤੋਂ 35 ਸਾਲ ਤੱਕ NTT ਕਰ ਸਕਦੇ ਹੋ। ਬੱਚਿਆਂ ਨਾਲ ਕੰਮ ਕਰਨ ਦੀ ਰੁਚੀ ਹੁੰਦੀ ਹੈ ਤੇ 12ਵੀਂ ਜ਼ਰੂਰੀ ਹੁੰਦੀ ਹੈ। ਅੱਗੇ ਗੱਲ ਕਰਦੇ ਹਾਂ ਨੈਕਸਟ, 12ਵੀਂ ਪਾਸ ਹੋ ਤੁਸੀਂ, 50% ਨੰਬਰਾਂ ਨਾਲ ਤੁਸੀਂ NTT ਕਰ ਸਕਦੇ ਹੋ। ਐਡਮਿਸ਼ਨ ਕਿਵੇਂ ਲਈਏ ਦੋਸਤੋ? ਐਡਮਿਸ਼ਨ ਦੀ ਗੱਲ ਕਰੀਏ, ਤੁਸੀਂ ਸਰਕਾਰੀ ਕਾਲਜਾਂ 'ਚ ਐਡਮਿਸ਼ਨ ਲੈਂਦੇ ਹੋ ਤਾਂ ਉੱਥੇ ਤੁਹਾਡਾ ਐਂਟਰੈਂਸ ਐਗਜ਼ਾਮ ਹੁੰਦਾ ਹੈ, ਫਿਰ ਤੁਸੀਂ ਆਪਣੀ ਐਡਮਿਸ਼ਨ ਲੈ ਸਕਦੇ ਹੋ। ਜੇਕਰ ਤੁਸੀਂ ਪ੍ਰਾਈਵੇਟ ਕਾਲਜਾਂ 'ਚ ਲੈਂਦੇ ਹੋ, ਡਾਇਰੈਕਟ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਆਨਲਾਈਨ ਘਰ ਬੈਠੇ, ਜਿੱਦਾਂ ਇਗਨੋ ਹੈ, ਇਗਨੋ ਉਹ ਇੱਕ ਪ੍ਰਾਈਵੇਟ ਕਹਿ ਸਕਦੇ ਹਾਂ ਆਪਾਂ ਯੂਨੀਵਰਸਿਟੀ ਹੈ, ਆਪਣਾ ਉਹਨਾਂ ਤੋਂ ਅਪਲਾਈ ਐਡਮਿਸ਼ਨ ਲੈ ਸਕਦੇ ਹੋ ਤੁਸੀਂ। ਤੁਹਾਡੀ ਫੀਸ ਲੱਗੀ 4 ਤੋਂ 8 ਹਜ਼ਾਰ ਦੇ ਵਿੱਚ ਵਿੱਚ ਫੀਸ ਲੱਗੇ, ਜਿਸ ਨਾਲ ਤੁਹਾਡਾ ਸਾਰਾ NTT course ਹੋ ਜਾਏਗਾ। ਤਾਂ ਡਾਕੂਮੈਂਟ ਕੀ ਚਾਹੀਦੇ ਹਨ? 12ਵੀਂ ਦੇ ਸਰਟੀਫਿਕੇਟ ਚਾਹੀਦੇ ਹਨ, ਆਈਡੀ ਪ੍ਰੂਫ ਚਾਹੀਦੇ ਹਨ, ਪਾਸਪੋਰਟ ਫੋਟੋ ਤੇ ਕੁਝ ਹੋਰ ਡਾਕੂਮੈਂਟ ਦੀ ਜ਼ਰੂਰਤ ਪਵੇਗੀ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਸਿਲੇਬਸ ਬਾਰੇ। ਸਿਲੇਬਸ ਦੀ ਮੇਨ ਗੱਲ ਹੁੰਦੀ ਹੈ ਦੋਸਤੋ, ਸਿਲੇਬਸ ਦੀ ਗੱਲ ਕਰਦੇ ਹਾਂ, ਇੱਥੇ ਤੁਹਾਨੂੰ ਚਾਹੀਦੀ ਹੈ ਪੈਡਾਗੋਜੀ, ਜੋ ਟੀਚਿੰਗ ਮੈਥੋਲੋਜੀ ਹੁੰਦਾ ਹੈ ਸਿਲੇਬਸ। ਇਸ ਲਈ ਬੱਚਿਆਂ ਦਾ ਮਨੋਵਿਗਿਆਨ, ਕਲਾ ਤੇ ਕਰਾਫਟ, ਗਣਿਤ ਅਤੇ ਭਾਸ਼ਾ, ਸੰਗੀਤ ਅਤੇ ਕਹਾਣੀ ਕਲਾਸ, ਹੈਲਥ ਅਤੇ ਸੇਫਟੀ। ਬੱਚਿਆਂ ਨੂੰ ਪੜ੍ਹਾਉਣ ਤੋਂ ਪਹਿਲਾਂ ਇਹ ਸਿਲੇਬਸ ਆਪਾਂ ਨੂੰ ਕਵਰ ਕਰਕੇ ਆਪਣਾ ਪੇਪਰ NTT clear ਕਰਨਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਗੱਲ ਕਰਦੇ ਹਾਂ ਐਗਜ਼ਾਮ ਪੈਟਰਨ ਬਾਰੇ। ਐਗਜ਼ਾਮ ਪੈਟਰਨ ਦੀ ਗੱਲ ਕਰਦੇ ਹਾਂ, ਲਿਖਤੀ ਦੋਸਤੋ ਹੁੰਦਾ ਹੈ 100 ਨੰਬਰਾਂ ਦਾ ਪੇਪਰ, MCQ ਵੀ ਹੁੰਦੇ ਹਨ ਤੇ ਰਿਟਨ ਆਬਜੈਕਟਿਵ ਟਾਈਪ ਵੀ ਹੁੰਦੇ ਹਨ। ਪ੍ਰੈਕਟੀਕਲ ਦੋਸਤੋ ਟ੍ਰੇਨਿੰਗ ਹੁੰਦੀ ਹੈ 50 ਤੋਂ 100 ਮਾਰਕਸ ਦੀ। ਪ੍ਰੈਕਟੀਕਲ ਵਿੱਚ ਬੱਚਿਆਂ ਨਾਲ ਸਿਖਾਉਣ ਦੇ ਅਭਿਆਸ ਦੇਖੇ ਜਾਂਦੇ ਹਨ। ਪਾਸ ਮਾਰਕਸ ਆਮ ਤੌਰ ਤੇ 40 ਤੋਂ 50% ਨਾਲ ਪਾਸ ਬੰਦਾ ਹੋ ਜਾਂਦਾ ਹੈ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਫੀਸ ਦੀ। ਦੋਸਤੋ, ਜੇਕਰ ਫੀਸ ਦੀ ਗੱਲ ਕਰੀਏ, ਸਰਕਾਰੀ ਕਾਲਜਾਂ 'ਚ 15 ਤੋਂ 50 ਹਜ਼ਾਰ 'ਚ ਹੁੰਦਾ ਹੈ, ਪ੍ਰਾਈਵੇਟ 50 ਤੋਂ 1.5 ਲੱਖ ਤੱਕ ਇਸਦੀ ਫੀਸ ਦੀ ਕੋਰਸ ਹੁੰਦੀ। ਜੇਕਰ ਤੁਸੀਂ ਆਨਲਾਈਨ ਘਰ ਬੈਠੇ ਕਰਦੇ ਹੋ ਤਾਂ ਤੁਹਾਡੀ ਲਗਭਗ 4000 ਤੋਂ ਲੈ ਕੇ 8000 ਦੇ ਵਿੱਚ ਵਿੱਚ NTT ਸਾਰੀ ਕੰਪਲੀਟ ਹੋ ਜਾਂਦੀ, ਜਿਸ ਨਾਲ ਆਪਾਂ ਪ੍ਰਾਈਵੇਟ ਜਾਂ ਡਿਸਟੈਂਸ ਕੋਰਸ ਵੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਗੱਲ ਕਰ ਰਹੇ ਕਿ ਕਾਲਜ ਤੇ ਸੰਸਥਾ ਕਿੱਥੇ ਹਨ। ਪੰਜਾਬ ਵਿੱਚ ਕਈ ਸਰਕਾਰੀ, ਪ੍ਰਾਈਵੇਟ ਇੰਸਟੀਚਿਊਟ NTT ਦਿੰਦੇ ਹਨ। ਸਰਕਾਰੀ ਬਚਪਨ ਸਿੱਖਿਆ ਵਿਭਾਗ ਦੇ college, private nursery, pre primary training centre। Main ਤੁਸੀਂ ਮੰਨੋ ਕਿ ਕਾਲਜ ਸੰਸਥਾ ਮੇਨ NTT, IGNOU ਵਿੱਚ ਯੂਨੀਵਰਸਿਟੀ ਬੱਚੇ ਬਹੁਤ ਐਡਮਿਸ਼ਨ ਲੈਂਦੇ ਹਨ, ਜਿਨ੍ਹਾਂ ਦੀਆਂ ਉਹਨਾਂ ਇੰਸਟੀਚਿਊਟ ਦਿੱਲੀ, ਲਖਨਊ, ਆਗਰਾ, ਇੱਥੇ ਬਹੁਤ ਚੰਡੀਗੜ੍ਹ, ਜੈਪੁਰ ਆਦਿ ਥਾਵਾਂ ਤੇ ਸਥਿਤ ਹੈ। ਤਾਂ ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਸਤੋ ਇਹਨਾਂ ਦੀ ਨੌਕਰੀਆਂ। ਜੋ NTT ਬੱਚਾ ਕੋਰਸ ਕਰ ਲੈਂਦਾ, ਉਸ ਵਿੱਚ ਨੌਕਰੀ ਕਿਹੜੀ ਕਿਹੜੀ ਹੁੰਦੀ ਹੈ? ਨਰਸਰੀ ਟੀਚਰ ਟ੍ਰੇਨਿੰਗ, ਜੋ ਵੀ ਪ੍ਰੀ ਸਕੂਲ ਟੀਚਰ ਲੱਗਦਾ ਹੈ, ਡੇ ਕੇਅਰ ਸੈਂਟਰ ਟੀਚਰ ਲੱਗਦਾ ਹੈ, ਅਸਿਸਟੈਂਟ ਟੀਚਰ ਵਿੱਚ ਨੌਕਰੀ ਮਿਲ ਜਾਂਦੀ ਹੈ। ਫੀਲਡ ਹੋਮ ਟਿਊਸ਼ਨ ਹੁੰਦਾ ਹੈ। ਤਨਖਾਹ ਤੁਸੀਂ ਲਗਭਗ ਸਾਲ ਦੀ 1.5 ਲੱਖ ਤੋਂ 3.5 ਲੱਖ ਤੱਕ ਤੁਸੀਂ ਕਮਾ ਸਕਦੇ ਹੋ। ਜੇਕਰ ਤੁਸੀਂ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਤੁਸੀਂ ਘਰ ਬੈਠੇ ਆਪਣਾ ਪ੍ਰਾਈਵੇਟ ਸੈਂਟਰ ਵੀ ਖੋਲ ਸਕਦੇ ਹੋ। ਤਾਂ I hope ਤੁਹਾਨੂੰ ਸਾਰਿਆਂ ਨੂੰ ਬਿਲਕੁਲ ਸਮਝ ਆਈ ਹੋਵੇਗੀ। ਜੇਕਰ ਕਿਸੇ ਨੂੰ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ, ਸਾਰਾ ਡਾਊਟ ਕਲੀਅਰ ਕੀਤਾ ਜਾਵੇਗਾ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਸੀ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।